ਹਾਂਜੀ ਹਲੋ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਤੁਹਾਡੇ ਬਹੁਤ ਵਧੀਆ ਜੀ ਤੇ ਕੀ ਕੁਝ ਸਮਾਨ ਚਾਹੀਦਾ ਤੁਹਾਨੂੰ ਤੇ ਕੀ ਕੁਝ ਪਹੁੰਚ ਗਿਆ ਹੜਾਂ ਦਾ ਕੀ ਹਾਲ ਹੈ ਇੱਥੇ ਪਾਣੀ ਕਿਵੇਂ ਹੈ ਇੱਥੇ ਹਬੀਬ ਕੇ ਬੰਦੇ ਬਹੁਤ ਸਥਿਤੀ ਨਾਜ਼ੁਕ ਹੈ ਜੀ اچھا ਉਹ ਵੀ ਸੇਵਾ ਬਹੁਤ ਸੰਗਤ ਲੱਗੀ ਹੋਈ ਹੈ ਜੋ ਇਹ ਬਸੇਵਾ ਕਰ ਸਕਦੇ ਆ ਲੱਕਰ ਦੀ ਕਿਸੇ ਵੀ ਚੀਜ਼ ਦੀ ਹਾਂਜੀ ਉਹ ਤੇ ਜਿੰਨੀ ਵੀ ਕੋਸ਼ਿਸ਼ਦਾ ਬਣਦੀ ਹੈ ਕੋਈ ਸੇਵਾ ਕਰ ਸਕਦਾ ਉਹਦੇ ਲਈ ਥੈਂਕ ਯੂ ਫਿਰੋਜ਼ਪੁਰ ਹਬੀਬਕੇ ਫਿਰੋਜ਼ਪੁਰ ਹਬੀਬਕੇ ਹੋਰ ਨੇੜੇਲੇ ਕਿਹੜੇ ਪਿੰਡਾਂ ਦੇ ਵਿੱਚ ਮਦਦ ਦੀ ਜ਼ਰੂਰਤ ਆਪਾਂ ਨੂੰ ਉਥੇ ਲਗਭਗ ਸਾਰੇ ਹੀ ਹੈਗੇ ਜੀ ਰਾਜੋ ਕੀ ਗੱਟੀ ਸਾਰੇ ਕੀ ਹਾਂਜੀ ਹਾਂਜੀ ਤੇ ਇਹ ਗੱਟੀਆਂ-ਮੁੱਟੀਆਂ ਬੜੇ ਅਲੱਗ-ਅਲੱਗ ਪਿੰਡ ਆ ਹਰਫ ਕੀ ਹੋਜੇ ਬਹੁਤ ਪਿੰਡ ਆ ਜੀ ਇਨ੍ਹਾਂ ਪਿੰਡਾਂ ਦੇ ਵਿੱਚ ਚਾਹੀਦਾ ਕੀ ਹੈ ਤੇ ਕੀ ਕੁਝ ਹੁਣ ਤੱਕ ਤੁਹਾਡੇ ਕੋਲੇ ਪਹੁੰਚ ਚੁੱਕਿਆ ਪਹੁੰਚ ਤਾਂ ਲੰਗਰ ਵਗੈਰਾ ਹੁਣ ਤੋਥੇ ਨਾ ਬਹੁਤ ਸੰਗਤ ਲੱਗੀ ਹੈ ਜੀ ਹਾਂਜੀ ਅੰਕਰ ਵਗੈਰਾ ਜੀ ਕਿਸੇ ਵੀ ਚੀਜ਼ ਜਾਂ ਸੁੱਕਾ ਰਾਸ਼ਨ ਆਪਾਂ ਭੇਜ ਸਕਦੇ ਉਹ ਦੇਈਆ ਖਾਣ ਕੇ ਵਾਲਾ ਠੀਕ ਹੈ ਜੀ ਹਾਂਜੀ ਤੇ ਉਸ ਤੋਂ ਇਲਾਵਾ ਹੋਰ ਕੋਈ ਚੀਜ਼ਾਂ ਚੱਲ ਰਹੀ ਆ ਕੋਈ ਲੱਟੇ ਲਗਾ ਰਿਹਾ ਕੋਈ ਬਹੁਤ ਸੰਗਤ ਆ ਹਾਂ ਜੀ ਹਾਂਜੀ ਤੇ ਲੋਕਾਂ ਦੇ ਹਾਲਾਤ ਕਿਵੇਂ ਦੇ ਇੱਥੇ ਕੀ ਕਿਸ ਤਰੀਕੇ ਨਾਲ ਹੈ ਫਸਲਾਂ ਬਰਬਾਦ ਹੋ ਗਿਆ ਘਰ ਰੋੜ ਗਿਆ ਬਹੁਤ ਮੁਸ਼ਕਲ ਫਸਲਾਂ ਦਾ ਤਾਂ ਦੇਖੋ ਹੁਣ ਕਾਫੀ ਟਾਈਮ ਤੱਕ ਇਹ ਮੈਨੂੰ ਲੱਗਦਾ ਅਗਲੀ ਫਸਲ ਵੀ ਨਹੀਂ ਬੀਜ ਪਾਣੀ ਆ ਆਪਾਂ ਹਾਂਜੀ ਹਾਂਜੀ ਜਿਹੜੇ ਹਾਲਾਤ ਹੋਏ ਹੋਏ ਆ ਮਾਲੀ ਹਾਲਾਤ ਤਾਂ ਆਪਾਂ ਸੁਧਾਰ ਨਹੀਂ ਸਕਦੇ ਪਰ ਚਲੋ ਫੋਰ ਦਾ ਟਾਈਮ ਬੀਂਗ ਆਪਾਂ ਜਿੰਨੀ ਕ ਹੈਲਪ ਕਰ ਸਕਦੇ ਆ ਜਿੰਨੀ ਕ ਆਪਣੇ ਤੋਂ ਹੋ ਸਕਦੀ ਉਹ ਜੋ ਕੋਈ ਵੀ ਸਰਦਾ ਹੈਗੀ ਉਹ ਭੇਜ ਸਕਦੇ ਕੋਈ ਚੱਕਰ ਨਹੀਂ ਠੀਕ ਹੈ ਠੀਕ ਹੈ ਜੀ ওকে ਥੈਂਕ ਯੂ ਚੰਗਾ ਜੀ